Dubai ਦੇ, ਸਾਊਦੀ ਅਰੇਬੀਆ ਦੇ ਸ਼ੇਖ ਜਿਹੜਾ ਚਿੱਟਾ ਕੱਪੜਾ ਪਾ ਕੇ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਨਾ, ਉਹ ਕਿੰਗਡਮ ਆਫ ਸਾਊਦੀ ਅਰੇਬੀਆ।
ਇਹ ਦੇਖੋ ਪਾਣੀ ਉੱਪਰੋਂ ਆਇਆ, ਦੇਖੋ ਪਾਣੀ ਆਇਆ ਇਕੱਠਾ, ਨੀਚੇ ਨਹੀਂ ਪਾਣੀ ਆਇਆ।
ਅੱਛਾ ਜੀ, ਬਾਈ ਰੁਪਏ ਮੀਟਰ ਪੱਗ
ਬਾਈ ਦੇ ਮੀਟਰ ਦੇ ਥਾਨ ਦੇਵਾਂਗੇ ਬੰਦ, ਛੇ ਮਹੀਨੇ ਬਾਅਦ, ਸਾਲ ਬਾਅਦ ਵੀ ਡੱਬ ਪੈ ਗਿਆ, ਅਸੀਂ ਪੱਗ ਚੇਂਜ ਕਰਕੇ ਦੇਵਾਂਗੇ ਜੀ। ਆਪਾਂ ਦੇਵਾਂਗੇ ਸੌ ਰੁਪਏ ਦੀ ਪੈਂਟ ਕਮੀਜ਼।
ਹੈ
ਇਹ ਕੁੜਤਾ ਮਾ ਵਿਕਦਾ, ਇਹਨੂੰ ਕਹਿੰਦੇ ਅਰੇਬੀਅਨ ਗੀਜ਼ਾ, ਸੌ ਪਰਸੈਂਟ ਕੋਟਨ ਸਾਟਨ, ਪੰਦਰਾਂ ਰੁਪਏ ਮੀਟਰ ਕਪੜਾ ਦੇ ਰਿਹਾ ਜੀ। ਭਾਜੀ ਇਹ ਹੋਲਸੇਲ ਦੁਕਾਨ ਹੈ, ਤੁਸੀਂ ਆ ਕੇ ਗੁੱਸਾ ਕਰ ਰਹੇ ਹੋ ਵੀ ਕੀ ਹੈ ਗੱਪਾਂ ਇਹ ਉਹ।
ਭਾਜੀ, ਹੋਰ ਦਿਖਾਓ ਫਿਰ।
ਇੱਥੇ ਪ੍ਰੈਕਟੀਕਲੀ ਕੰਮ ਹੁੰਦੇ ਸਾਡੇ ਕੋਲ ਜੀ। ਦੇਖੀ ਚਲੋ ਭਾਜੀ, ਲੀਲਨ ਵਗੈਰਾ ਸਭ ਮਿਲ ਜਾਏਗਾ, ਵਾਹਿਗੁਰੂ ਜੀ ਦੀ ਕਿਰਪਾ ਹੈ। ਰਾਮ ਦੀ ਪੱਚੀ ਪੈਸੇ ਰੇਟ ਦਵਾਂਗੇ ਚੰਗੇ ਚੰਗੇ ਸ਼ੋਰੂਮਾਂ ਨਾਲੋਂ ਤੁਹਾਨੂੰ ਜੀ।
ਬਹੁਤ ਵਧੀਆ ਕੁਆਲਿਟੀ ਹੈ। ਸ਼੍ਰੀ ਕ੍ਰਿਸ਼ਨਾ ਇੰਪੋਰੀਅਮ, ਤ੍ਰਿਵੇਦੀ ਕੈਂਪ, ਜੋ ਕਿ ਡੇਰਾਬੱਸੀ ਦੇ ਵਿੱਚ ਪੈਂਦਾ। ਐਡਰੈਸ ਤੁਹਾਨੂੰ ਮੈਂਸ਼ਨ ਕਰਦੇ ਆ ਅਸੀਂ ਨੀਚੇ, ਪੜ੍ਹ ਲਓ ਪ੍ਰੋਪਰ ਤੇ ਆ ਜਾਓ ਫਿਰ।
ਤੁਸੀਂ ਕੈਮਰਾ ਜ਼ੂਮ ਕਰੋ ਬਣਾ, ਦੇਖੋ ਕੀ ਚੀਜ਼ ਹੈਗੀ, ਗੱਪਾਂ ਵਾਲਾ ਕੰਮ ਨਹੀਂ ਹੈਗਾ ਮਹਾਰਾਜ।
ਇੱਧਰ ਆਓ ਭਾਈ ਤੁਸੀਂ, ਅੱਜ ਅਸੀਂ ਦੇਖ ਲਈਏ।
ਆਹ ਦੇਖੋ, ਆਹ ਕਪੜਾ ਦੇਖੋ, ਕਪੜਾ ਬੋਲੇਗਾ।
ਹੈਂ
ਪੰਦਰਾਂ ਰੁਪਏ ਮੀਟਰ ਕਪੜਾ ਦੇ ਰਿਹਾ ਜੀ, ਜੀਐਸਟੀ ਵਿੱਚ, ਜੀਐਸਟੀ ਨਹੀਂ ਲੈਣੀ ਐਕਸਟਰਾ। ਤੀਹ ਰੁਪਏ ਦੀ ਕਮੀਜ਼ ਦੋ ਮੀਟਰ ਭਾਜੀ, ਪੰਦਰਾਂ ਰੁਪਏ ਮੀਟਰ ਕਰਦਾ ਕਪੜਾ। ਆ ਭਾਜੀ ਇਹ ਹੋਲਸੇਲ ਦੁਕਾਨ ਹੈ, ਤੁਸੀਂ ਆ ਕੇ ਗੁੱਸਾ ਕਰ ਰਹੇ ਹੋ ਵੀ ਕੀ ਹੈ ਗੱਪਾਂ ਇਹ ਉਹ।
ਭਾਜੀ, ਹੋਰ ਦਿਖਾਓ ਫਿਰ।
ਇੱਥੇ ਪ੍ਰੈਕਟੀਕਲੀ ਕੰਮ ਹੁੰਦੇ ਸਾਡੇ ਕੋਲ ਜੀ। ਇਹ ਪੈਂਡਿੰਗ ਵੀ ਸਾਡਾ ਡੋਰਨੀਅਰ ਦੀ ਸਰਦਾਰ ਜੀ ਨੂੰ ਖੁਸ਼ ਕਰਕੇ ਭੇਜਣਾ। ਪੱਗਾਂ ਦਾ ਥਾਨ ਲੋਕੀ ਵੇਚਦੇ ਆ, ਲਾਈਨਿੰਗ ਵੇਚਦੇ ਆ ਪੈਂਤੀ ਰੁਪਏ ਮੀਟਰ, ਚਾਲੀ ਰੁਪਏ ਮੀਟਰ।
ਲਓ ਜੀ, ਸਿੰਘ is king.
Hello ਬਾਜੇਗੀ ਰਿੰਗ, ਬੰਦ ਲੋਗੇ ਥਾਨ, ਸੁਣੋਗੇ ਰੇਟ ਹੋ ਜਾਓਗੇ ਹੈਰਾਨ, ਬਾਈ ਰੁਪਏ ਮੀਟਰ।
ਕੀ ਬਾਤ ਹੈ ਭਾਜੀ। ਭਾਜੀ, ਇਹ ਜਿਹੜੀਆਂ ਪੱਗਾਂ ਤੁਸੀਂ ਮੈਨੂੰ ਦਿਖਾਈਆਂ, ਇਹਨਾਂ ਦੀ ਫਿਰ ਕਲਰ ਵਗੈਰਾ ਦੀ ਗਾਰੰਟੀ?
ਭਾਜੀ ਇਹ ਤੇ ਕੱਪੜਾ ਆਮ ਵਿਕਦਾ, ਜਿਵੇਂ ਲਾਈਨਿੰਗ ਵਾਸਤੇ ਕਿਸੇ ਨੇ ਵਿਆਹ ਦੀ ਦੇਣੀ ਹੈ ਚਾਲੀ ਬੱਗਾ ਪੰਜਾਹ ਬੱਗਾ, ਇਹ ਉਹ ਕੁਆਲਿਟੀ ਹੈ ਬਾਈ ਰੁਪਏ ਮੀਟਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਜੇ ਤੁਸੀਂ ਲੈਣੀ ਹੈ ਕੈਮੀਕਲ ਹੈਗੀ, ਇਹ ਵੀ chemical dyed cambric fast normal wash, ਉਹ ਥੋੜੀ ਵਧੀਆ ਆ ਜਾਏਗੀ।
ਹੂੰ ਠੀਕ ਹੈ।
ਜਿਹੜੀ ਵਿਕਦੀ ਹੈ ਪਚੱਤਰ ਮੀਟਰ, ਅੱਸੀ ਰੁਪਏ ਮੀਟਰ। ਦਿਖਾਈ ਜਰਾ ਥਾਨ।
ਹੂੰ
ਵਿਮਲ ਦਾ ਨੰਬਰ ਆਏਗਾ ਪੰਜਾਬੀ ਜੱਟ।
ਅੱਛਾ ਜੀ, ਜਿਹੜੀ ਬਾਜ਼ਾਰ ਦੇ ਵਿੱਚ ਮਿਲਦੀ ਹੈ ਪਚੱਤਰ ਰੁਪਏ, ਅੱਸੀ ਰੁਪਏ ਮੀਟਰ।
ਹਾਂਜੀ, ਇਹ ਪੜ੍ਹ ਲਓ ਜੀ, ਅੱਸੀ ਰੁਪਏ। ਹਾਂਜੀ, ਛੇ ਮਹੀਨੇ ਬਾਅਦ, ਸਾਲ ਬਾਅਦ ਵੀ ਡੱਬ ਪੈ ਗਿਆ, ਅਸੀਂ ਪੱਗ ਚੇਂਜ ਕਰਕੇ ਦੇਵਾਂਗੇ ਜੀ।
ਅੱਛਾ ਜੀ, ਅੱਛਾ ਜੀ, ਫੁੱਲ ਗਾਰੰਟੀ।
ਅਸੀਂ ਆਪਣੇ ਕੋਲ ਪੱਗ ਨਹੀਂ ਰੱਖਣੀ। ਇਹ ਦੇਖੋ ਭਾਜੀ, ਉੱਪਰ ਹੈਗੀ ਮੋਹਰ।
ਹੂੰ ਕੈਮੀਕਲ ਦੀ।
ਹਾਂਜੀ, ਇਹ ਇੱਕ ਮੈਂ ਹੋਰ ਗੱਲ ਦੱਸ ਰਿਹਾ, ਕੈਮੀਕਲ ਡਾਈ ਤੁਹਾਨੂੰ ਤੀਹ ਰੁਪਏ ਮੀਟਰ ਦੀ ਦੇ ਦਾਂਗੇ, ਪੈਂਤੀ 'ਚ ਵੀ ਦੇ ਦਾਂਗੇ।
ਹੂੰ
ਇਹ ਜਿਹੜੀ ਤੁਹਾਨੂੰ ਮੈਂ ਕੁਆਲਿਟੀ ਦਿਖਾ ਰਿਹਾ ਪੰਜਾਬੀ ਜੱਟ ਵਿਮਲ ਦੀ, ਸਾਡੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਜਿੰਨੇ ਚੰਗੇ ਸ਼ੋਰੂਮ ਹੈ, ਜਿੰਨੇ ਚੰਗੇ ਟਰਬਨ ਸੈਂਟਰ ਹੈ, ਉੱਥੇ ਇਹ ਕੁਆਲਿਟੀ ਵਿਕਦੀ ਹੈ ਪਚੱਤਰ ਰੁਪਏ।
ਹੂੰ ਬਿਲਕੁਲ।
ਮੇਰੇ ਕੋਲੋਂ ਅੰਮ੍ਰਿਤਸਰ ਤੋਂ ਗਾਹਕ ਆਉਂਦੇ ਹੈਗੇ ਬਾਬਾ ਜੀ ਦੀ ਕਿਰਪਾ ਨਾਲ ਪੱਗਾਂ ਵਾਸਤੇ।
ਅੱਛਾ ਜੀ,
ਸਰ ਬੰਦਾ ਦੇ ਮਾਲ ਜੋਧਪੁਰ ਹੈ ਨਾ ਸਾਰਾ ਇਹ।
ਸਹੀ ਹੈ।
ਇਹ ਤੁਹਾਨੂੰ ਬੰਦ ਥਾਨ ਦਵਾਂਗੇ ਆਪਾਂ ਪੰਜਾਹ ਰੁਪਏ ਮੀਟਰ,
ਜਿਹੜਾ ਬਾਹਰ ਮਿਲਦਾ ਤੁਹਾਨੂੰ ਪਚੱਤਰ ਰੁਪਏ, ਅੱਸੀ ਰੁਪਏ, ਫੁੱਲ ਗਾਰੰਟੀ Chemical dye ਦੀ
ਅੱਸੀ ਰੁਪਏ ਮੀਟਰ। ਹਾਂਜੀ, ਇਹ ਪਿੱਛੇ ਘੁਮਾ ਦਿਓ ਰੰਗ, ਅਗਲਾ ਦੇਖ ਕੇ ਆ ਜਾਏਗਾ ਦੰਗ। ਸਾਰੀਆਂ ਪੱਗਾਂ ਲੱਗੀਆਂ, ਪਾਣੀ ਲੈ ਕੇ ਦੋਨੋਂ ਫੁੱਲ ਵਾਲਾ ਥਾਨ ਦਿਖਾਓ ਜੀ।
ਔਰ ਫੁੱਲ ਵੈਲ ਰੂਬੀਆ ਦੋਨੋਂ।
ਭਾਜੀ, ਵੈਰਾਈਟੀ ਮਿਲ ਜਾਏਗੀ।
ਸੋ ਭਾਜੀ ਨੇ ਵੱਖਰਾ ਸੈਕਸ਼ਨ ਬਣਾਇਆ ਹੋਇਆ, ਉੱਤੇ ਜੈਂਟਸ ਦਾ ਪੱਗਾਂ ਹੀ ਪੱਗਾਂ ਨਜ਼ਰ ਆ ਰਹੀਆਂ।
ਜੈਂਟਸ
ਇਸ ਸਾਈਡ ਪੱਗਾਂ ਹੀ ਪੱਗਾਂ, ਦੂਜੀ ਸਾਈਡ ਹੋ ਗਿਆ ਪੈਂਟ ਕਮੀਜ਼ ਹੋ ਗਏ, ਤੇ ਪੈਂਟ ਕਮੀਜ਼ ਦਾ ਜਿਹੜਾ ਰੇਟ ਹੈ ਸੌ ਸੌ ਰੁਪਏ ਤੋਂ ਸ਼ੁਰੂ ਹੋ ਗਿਆ, ਤੇ ਕਮੀਜ਼ ਦਾ ਤਾਂ ਹੋ ਗਿਆ ਪੰਦਰਾਂ ਰੁਪਏ ਮੀਟਰ ਤੋਂ ਸ਼ੁਰੂ।
ਸੌ ਰੁਪਏ ਤੋਂ ਸ਼ੁਰੂ ਹੋ ਜਾਏਗਾ ਡੱਬੇ 'ਚ ਪੈਕ। ਪੰਦਰਾਂ ਰੁਪਏ ਮੀਟਰ ਭਾਜੀ, ਤੀਹ ਰੁਪਏ ਦੀ।
ਭਾਜੀ ਨੇ ਕਮਾਲ ਹੀ ਕਰਤੀ, ਇਹਨੇ ਤਾਂ ਨੂਣ ਨਹੀਂ ਆਂਦਾ ਅੱਜ ਕੱਲ।
ਹੋਰ ਹੋਰ ਕੋਈ ਡੋਰਨੀਅਰ ਬੰਧਨ ਕਪੜਾ ਹੋਏਗਾ ਪੂਰਾ, ਇੱਕ ਵੀ ਪੈਂਟ ਸਵਾ ਦੋ ਕਮੀਜ਼।
ਹਾਂ, ਅੱਛਾ,
ਇਹ ਦੇਖੋ, ਤੁਹਾਡੇ ਸਾਹਮਣੇ ਆ ਗਈ ਚੀਜ਼।
ਹੂੰ, ਪੂਰੀ ਪੈਕਿੰਗ ਵੀ, ਕੀ ਬਾਤ ਹੈ।
ਹਾਂਜੀ, ਆਪਾਂ ਦਵਾਂਗੇ ਸੌ ਰੁਪਏ ਦੀ ਪੈਂਟ ਕਮੀਜ਼।
ਹੈਂ,
ਹਾਂਜੀ,
ਬੱਲੇ ਬੱਲੇ ਬੱਲੇ, ਸੌ ਰੁਪਏ ਦੀ ਪੈਂਟ ਕਮੀਜ਼।
ਆਪਾਂ ਨਾ ਆਪਾਂ ਕਹਿ ਰਹੇ ਹਾਂ ਹਾਂਜੀ, ਵੀਡੀਓ ਕਰ ਦੋ ਸਾਂਝੀ। ਚੰਡੀਗੜ੍ਹ ਚਲੇ ਜਾਓ, ਸੇਲਾਂ ਲਗਾ ਕੇ ਵੇਚਦੇ ਆ ਢਾਈ ਸੌ ਰੁਪਏ ਦੀ ਪੈਂਟ ਕਮੀਜ਼। ਭਈਆ ਦਸ ਜੋੜੇ ਦੇ ਦਿਓ, ਚਾਰ ਜੋੜੇ ਦੇ ਦਿਓ।
ਹੂੰ,
ਸਾਡੇ ਕੋਲ ਇਹ ਰੇਟ ਜਿਹੜਾ ਦੱਸ ਰਿਹਾ ਨਾ ਸੌ ਰੁਪਏ, ਸੌ ਰੁਪਏ ਰੇਟ ਹੈਗਾ wholesale price for only shopkeepers। ਆਪਾਂ ਰਿਟੇਲ 'ਚ ਵੀ ਸੌ ਰੁਪਏ ਦੇ ਰਹੇ ਹਾਂ ਭਾਜੀ। ਤੁਹਾਨੂੰ ਮੈਂ ਦਿਖਾਵਾਂਗਾ।
ਕੀ ਬਾਤ ਹੈ।
ਹੈਲੋ ਵੀਮਲ, ਕੋਈ ਵੇਚਦਾ ਇਹਨੂੰ ਸੱਤ ਸੌ, ਕੋਈ ਵੇਚਦਾ ਅੱਠ ਸੌ।
ਹੂੰ,
ਆਪਣਾ ਕਪੜਾ ਦੇਖੋ, ਰੇਟ ਦੇਖੋ ਜੀ। ਇੱਕ ਵੀ ਪੈਂਟ ਨਾਲ ਕੱਪੜੇ ਹੋਣਗੇ ਪੂਰੇ, ਸਵਾ ਦੋ ਕਮੀਜ਼। ਇਹ ਤੁਹਾਨੂੰ ਜੋੜਾ ਜਾਏਗਾ ਢਾਈ ਸੌ ਰੁਪਏ ਦੀ ਇੱਕ ਪੈਂਟ ਕਮੀਜ਼। ਜਿਹੜਾ ਵੀਡੀਓ ਸ਼ੇਅਰ ਕਰੇ, ਇੱਕ ਦੇ ਨਾਲ ਇੱਕ ਫ੍ਰੀ।
ਬੱਲੇ ਬੱਲੇ ਬੱਲੇ,
ਇੱਕ ਸੌ ਪੱਚੀ ਰੁਪਏ ਦਾ ਜੋੜਾ।
ਕਮਾਲ ਹੀ ਕਰਤੀ ਭਾਜੀ ਨੇ।
ਹਰ ਗਾਹਕ ਸ਼੍ਰੀ ਕ੍ਰਿਸ਼ਨਾ ਇੰਪੋਰੀਅਮ ਕੋ ਦੌੜਾ।
ਔਰ ਵਿਮਲ ਦਾ ਕੱਪੜਾ।
ਭਾਜੀ, ਵਿਮਲ ਦੀ ਪੈਂਟ ਨਾਲ ਵਧੀਆ ਹੋਏਗੀ ਕਮੀਜ਼। ਇਹ ਉੱਪਰ ਡੱਬੇ ਤੇ ਲੱਗਿਆ ਹੋਇਆ ਸਟਿੱਕਰ, ਦਿਮਾਗ ਸੇ ਪਾਣਾ ਨਹੀਂ ਹੈਗਾ ਫਿਕਰ। ਹੁਣ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਜਿਹੜੇ ਚੰਗੇ ਚੰਗੇ ਪਾਉਂਦੇ ਹੈਗੇ ਮੁਕਤਸਰੀ ਕੁੜਤੇ ਪਜਾਮੇ।
ਹੂੰ,
ਇਹਨੂੰ ਕਹਿੰਦੇ ਆ ਵਾਟਰ ਪ੍ਰੂਫ।
ਅੱਛਾ ਜੀ।
ਇਹ ਤੁਸੀਂ ਕਹਿਣਾ ਮਜ਼ਾਕ ਕਰ ਰਹੇ ਆ, ਵਾਟਰਪ੍ਰੂਫ ਕਪੜਾ ਕਦੀ ਆਇਆ ਹੈਗਾ?
ਹਾਂ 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 ਹਾਂ
ਉਹਦੇ ਚ ਉਹ ਆਂਦੀ ਹੈਗੀ, ਵਿੰਡ ਚੇਟਰ ਆਂਦੀ ਹੈਗੀ।
ਹਾਂਜੀ ਹਾਂਜੀ, ਵਿੰਡ ਸ਼ੀਟਰ ਹੁੰਦੀ ਹੈ।
ਇਹ ਆਪਾਂ ਕੁੜਤਾ ਮਾ ਪੇਸ਼ ਹੋਇਆ ਸਰ ਵਾਟਰਪ੍ਰੂਫ। ਇਹ ਦੇਖੋ ਜੀ, ਪਕੜ ਜਰਾ ਪਾਣੀ।
ਅੱਛਾ ਜੀ,
ਇਹ ਕੁੜਤਾ ਮਾ ਵਿਕਦਾ, ਇਹਨੂੰ ਕਹਿੰਦੇ ਅਰੇਬੀਅਨ ਗੀਜ਼ਾ, ਸੌ ਪਰਸੈਂਟ ਕਾਟਨ ਸਾਟਨ, ਅਠਵੰਜਾ ਇੰਚ ਪਣਾ, ਸਾਢੇ ਤਿੰਨ ਮੀਟਰ ਦਾ ਥਾਨ ਹੈ।
ਅੱਛਾ ਜੀ, ਅੱਛਾ ਜੀ,
ਗਿਰ ਪਰ ਗਿਰਦਾ ਪਾਣੀ। ਇਹ ਦੇਖੋ, ਇਹ ਦੇਖੋ ਪਾਣੀ ਉੱਪਰ ਆ, ਦੇਖੋ ਪਾਣੀ ਆਇਆ ਇਕੱਠਾ।
ਅੱਛਾ ਜੀ।
ਇਹ ਦੇਖੋ ਜੀ, ਆਹ ਦੇਖੋ ਪਾਣੀ ਘੁਮਾਓ ਜੀ।
ਉਹ ਬੱਲੇ ਬੱਲੇ।
ਆਹ ਦੇਖੋ ਨੀਚੇ ਦੇਖੋ ਭਾਈ, ਨੀਚੇ ਘੁਮਾਓ ਕੈਮਰਾ। ਨੀਚੇ ਨਹੀਂ ਪਾਣੀ ਆਇਆ, ਪਾਣੀ ਉੱਪਰ ਹੈ, ਕੁਆਲਿਟੀ ਸੁਪਰ ਹੈ। ਗਰਮੀਆਂ ਦਾ ਵਾਟ।
ਔਰ ਪਾਣੀ ਵੀ ਇਹ ਨਹੀਂ ਵੀ ਥੋੜਾ ਪਾਇਆ, ਪਾਣੀ ਪੂਰਾ ਪਾਇਆ ਹੋਇਆ ਦੇਖੋ।
ਹਾਂਜੀ ਭਾਜੀ, ਹਾਂਜੀ।
ਅੱਛਾ ਜੀ।
ਆਪਣੇ ਨੇੜੇ ਤੇੜੇ ਬੜੇ ਚੰਗੇ ਚੰਗੇ ਬ੍ਰਾਂਡ ਹੈਗੇ ਕੁੜਤੇ ਪਜਾਮੇ ਵਾਲੇ, ਕੋਈ ਵੇਚ ਰਿਹਾ ਤਿੰਨ ਹਜ਼ਾਰ, ਕੋਈ ਵੇਚ ਰਿਹਾ ਚਾਰ ਹਜ਼ਾਰ।
ਹੂੰ ਹੂੰ
ਮੈਂ ਤੁਹਾਨੂੰ ਜਿਹੜਾ ਵੀਡੀਓ ਸ਼ੇਅਰ ਕਰੇਗਾ ਉਹਨੂੰ ਦਵਾਂਗਾ ਸਾਢੇ ਤਿੰਨ ਮੀਟਰ ਕਪੜਾ ਪੂਰਾ ਪੰਦਰਾਂ ਸੌ ਰੁਪਏ ਦੇ ਦੋ ਕੁੜਤੇ ਪਜਾਮੇ ਜੀ।
ਕਮਾਲ ਹੈ ਜੀ, ਕਮਾਲ ਹੀ ਕਰਤੀ ਭਾਈ ਨੇ। ਪੰਦਰਾਂ ਸੌ ਰੁਪਏ ਦੇ ਦੋ ਕੁੜਤੇ ਪਜਾਮੇ ਔਰ ਸੁਪੀਰੀਅਰ ਕੁਆਲਿਟੀ, ਹੱਥ ਲਾ ਕੇ ਹੀ ਪਤਾ ਲੱਗ ਰਿਹਾ, ਦੇਖਣ ਤੋਂ ਹੀ ਪਤਾ ਲੱਗ ਰਿਹਾ।
ਹਾਂਜੀ,
ਔਰ ਸਭ ਤੋਂ ਵੱਡੀ ਗੱਲ ਵਾਟਰਪ੍ਰੂਫ ਹੈ।
ਵਾਟਰਪ੍ਰੂਫ ਕੁੜਤਾ ਭਾਜੀ।
ਕੀ ਬਾਤ ਹੈ ਭਾਈ।
ਇਸ ਤੋਂ ਇਲਾਵਾ
ਭਾਜੀ ਇਹ ਫਿਰ ਇਹ ਤਾਂ ਨਹੀਂ ਹੈਗਾ ਵੀ ਪਾਣ ਨੂੰ ਕੰਫਰਟੇਬਲ ਨਾ ਹੋਵੇ?
ਭਾਜੀ ਆਪਣਾ ਸਟਿਚ ਕਰਵਾ ਰੱਖਿਆ ਜੀ। सर आप इसको देखिए क्या लिखा है ये, hundred percent cotton satin export quality for Arabian glace Giza Kingdom Kingdom of Saudi Arabia.
ਹੂੰ
ਇਹ Dubai ਦੀ ਕੁਆਲਿਟੀ ਆ ਮਹਾਰਾਜ।
ਹਾਂ, ਇਹ Dubai ਦੇ ਸ਼ੇਖ ਪਾਉਂਦੇ ਆ।
ਹਾਂਜੀ, ਲੋਕੀ ਵੀਡੀਓ ਪਾਉਂਦੇ ਆ ਕੱਪੜੇ ਦੀ, ਕੁੜਤੇ ਪਜਾਮਿਆਂ ਦੀ, ਰੇਟ ਦੱਸਦੇ ਹੀ ਨਹੀਂ ਹੈਗੇ।
ਹਾਂ
ਆਪਾਂ ਰੇਟ ਪ੍ਰੋਪਰ ਪਾਉਂਦੇ ਆ। ਤੁਹਾਨੂੰ ਦਿਖਾਈਏ ਗੀਜ਼ਾ ਵਾਟਰਪ੍ਰੂਫ ਅਰਵਿੰਦ ਦਿਖਾ ਦਾਂਗੇ, ਥਾਨ ਕੱਢੀ ਪੰਜ ਸੱਤ ਅਰਵਿੰਦ, ਸੀਆਰਾਮ। ਆ ਦੇਖੋ, ਮੇਰੇ ਕੋਲ ਸਾਰੇ ਬ੍ਰਾਂਡ ਹੈਗੇ। ਇਹ ਹੁਣ ਕਿਹੜਾ ਬ੍ਰਾਂਡ ਹੈਗਾ ਜੇ? ਆ ਜਾ ਪਿੱਛੇ, ਇਹ ਜੀਸੀ ਦਾ ਬ੍ਰਾਂਡ ਆ ਜਾਏਗਾ। ਜਿਹੜੇ ਬ੍ਰਾਂਡ ਵਿਕਦੇ ਹੈਗੇ ਚੰਗੇ ਚੰਗੇ ਮੋਲਾਂ 'ਚ, ਜਿੱਥੇ ਜੈਂਟਸ ਕੱਪੜੇ ਵਿਕਦੇ ਆ, ਤੁਹਾਨੂੰ ਮੈਂ ਉਹ ਸਾਰੇ ਬ੍ਰਾਂਡ ਦਿਖਾਵਾਂਗਾ।
ਹੂੰ
ਹਲੋ, ਉਹ ਆ ਗਿਆ ਉਹ ਜੀਸੀ, ਇਹ ਆ ਜਾਏਗਾ ਸੀਆਰਾਮ। ਮੇਰੇ ਕੋਲ ਬ੍ਰਾਂਡ ਸਾਰੇ ਆ, ਸੀਆਰਾਮ, ਅਰਵਿੰਦ, ਗ੍ਰੈਡੋ। ਸੀਆਰਾਮ ਦੀ ਕੁਆਲਿਟੀ ਆ ਜਾਏਗੀ ਸਾਰੇ।
ਸਹੀ ਹੈ।
ਹੁਣ ਸੀਆਰਾਮ ਦੀ ਕੁਆਲਿਟੀ ਆ ਜਾਏਗੀ, ਬਹੁਤ ਟ੍ਰੈਂਡ ਹੈ ਜੀ।
ਹਾਂ, ਇਹ ਕਲਰ ਦਾ ਬੜਾ ਫੈਸ਼ਨ ਅੱਜ ਕੱਲ
ਸੀਆਰਾਮ ਵਿਕਟਰੀ ਨੰਬਰ ਐਵਰਗ੍ਰੀਨ ਬਾय ਸੀਆਰਾਮ ਬ੍ਰਾਂਡ ਨੂੰ ਸਾਰੇ ਮਿਲ ਜਾਣਗੇ ਜੀ।
ਸੀਆਰਾਮ ਦਾ। ਭਾਜੀ, ਫਿਰ ਇਹਨਾਂ ਦਾ ਰੇਟ ਕੀ ਹੈ?
ਉਹ ਭਾਜੀ ਰੇਟ ਬੜੇ ਘੱਟ ਹੈਗੇ ਜੀ, ਵੈਰਾਈਟੀ ਬੜੀ ਹੈਗੀ। ਇਹ ਜਿਹੜੇ ਵੀ ਤੁਹਾਨੂੰ ਸੀ ਰੇਟ ਲਗਾ ਦਾਂਗੇ ਸੇਮ।
ਸੇਮ ਰੇਟ ਪੰਦਰਾਂ ਸੌ ਰੁਪਏ ਦੇ ਦੋ।
ਉਹ ਭਾਜੀ ਪੰਦਰਾਂ ਸੌ ਰੁਪਏ ਦੋ, ਲਾਈਵ ਚੱਲ ਰਿਹਾ ਸ਼ੋ।
ਕਮਾਲ ਹੈ। ਸੋ ਦੋਸਤੋ, Dubai ਦੇ ਸ਼ੇਖ ਜਿਹੜਾ ਕੱਪੜਾ ਪਾਉਂਦੇ ਆ ਤੇ ਤੁਸੀਂ ਉਹਨਾਂ ਨੂੰ ਵੇਖਦੇ ਆ ਤੇ ਕਰਦੇ ਆ ਵਾਹ ਜੀ ਵਾਹ, ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦੇ ਆ, ਉਹੀ ਕੁਆਲਿਟੀ ਤੁਹਾਨੂੰ ਦੇਣ ਲੱਗੇ ਆ।
ਹੈਲੋ, ਵਾਈਟ ਕੁਆਲਿਟੀਆਂ ਦੇਖ ਲਓ, ਦੇਖੀ ਚਲੋ ਕੁਆਲਿਟੀਆਂ। ਇਹ ਆ ਜਾਏਗਾ ਉਹਦਾ ਸੌ ਪਰਸੈਂਟ ਅਰਵਿੰਦ ਬ੍ਰਾਂਡ ਬੜੋ ਅਰਵਿੰਦ।
ਹੂੰ
ਹੁਣ ਮੈਂ ਸਭ ਦੇ ਰੇਟ ਮੈਂਸ਼ਨ ਨਹੀਂ ਕਰ ਸਕਦਾ, ਵੀਡੀਓ ਵੱਡੀ ਹੋ ਜਾਏਗੀ, ਪਰ ਮੈਂ ਸੈਂਪਲ ਦਿਖਾ ਰਿਹਾ ਅਰਵਿੰਦ।
ਹੂੰ
ਇਹ ਸੀਆਰਾਮ ਲੀਲਨ, ਲੀਲਨ ਦੇਖੋ ਮਾਰਾ, ਕੁਆਲਿਟੀਆਂ ਦੇ ਦਾਂਗੇ ਸਾਰੀਆਂ, ਤੁਸੀਂ ਪਾ ਲੋਗੇ ਤੁਹਾਨੂੰ ਪੁੱਛਣਗੀਆਂ ਪੜੋਸਣਾ ਸਾਰੀਆਂ।
ਹੂੰ ਸੋ ਸੁਪਰਬ ਕੁਆਲਿਟੀ ਹੈ।
ਦੇਖੀ ਚਲੋ ਭਾਜੀ, ਲੀਲਨ ਵਗੈਰਾ ਸਭ ਮਿਲ ਜਾਏਗਾ। ਇਹ ਨਹੀਂ ਵੀਡੀਓ ਦਿਖਾ ਰਿਹਾ ਵੀ ਦੋ ਹੀ ਥਾਨ ਹੈਗੇ, ਵਾਹਿਗੁਰੂ ਜੀ ਦੀ ਕਿਰਪਾ ਹੈ। ਇਹ ਲੀਲਨ ਦੀ ਆ ਜਾਏਗੀ ਸੀਆਰਾਮ ਦੀ।
ਕੀ ਬਾਤ ਹੈ ਜੀ, ਇਹ ਵੀ ਬੜਾ ਬਹੁਤ ਵਧੀਆ ਕੁਆਲਿਟੀ ਹੈ, ਫਾਈਨ।
ਆ ਦੇਖੋ ਜੀ, ਲੀਲਨ ਆ ਜਾਏਗੀ ਸੀਆਰਾਮ ਦੀ ਜੀ, ਰੋਇਲ ਲੀਲਨ ਬਾय ਸੀਆਰਾਮ।
ਹਾਂ,
ਰੇਟ ਬਾਜ਼ਾਰ ਨਾਲੋਂ ਪੱਚੀ ਪੈਸੇ ਜੀ, ਪੱਚੀ ਪੈਸੇ ਰੇਟ ਦਵਾਂਗੇ ਚੰਗੇ ਚੰਗੇ ਸ਼ੋਰੂਮਾਂ ਨਾਲੋਂ ਤੁਹਾਨੂੰ ਜੀ। ਪੂਰੀ ਸਿੱਕੇ ਸਾਰੇ।
ਔਰ ਹੰਡਰਡ ਪਰਸੈਂਟ ਕਾਟਨ, super fine.
ਹਾਂਜੀ।
ਆ ਦੇਖੋ।